ਬਹੁਤ ਸਵਾਦ ਆ ਰਿਹਾ ਜੀ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ।
ਇਹ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਨੌਕਰੀ ਮਿਲੀ ਆ ਜੇਲ੍ਹ ਦੇ ਵਿੱਚ, ਨੱਚਦੇ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ।
ਬਹੁਤ ਵਧੀਆ ਫੀਲ ਹੋ ਰਿਹਾ ਹੈ ਜੀ, ਰੁਜ਼ਗਾਰ ਮਿਲਿਆ ਸਾਨੂੰ ਸਾਰਿਆਂ ਨੂੰ, ਬਹੁਤ ਖੁਸ਼ੀ ਹੈ ਜੀ ਸਾਡੇ ਪਰਿਵਾਰ ਦੇ ਲਈ, ਸਾਡੇ ਲਈ ਬਹੁਤ ਵਧੀਆ ਲੱਗ ਰਿਹਾ ਸਾਨੂੰ ਜੀ।
ਮੰਤਰੀ ਸਾਹਿਬ ਢੋਲ ਦੀ ਥਾਪ ਦੇ ਉੱਤੇ ਨੱਚਦੇ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਨੇ ਪਟਿਆਲੇ ਜੇਲ੍ਹ ਦੀਆਂ।
ਵੇਖੋ, ਇਹਨਾਂ ਦੇ ਚਾਅ ਆ ਤੇ ਇਹਨਾਂ ਦੇ ਚਾਅ ਨੂੰ ਹੋਰ ਵਧਾਉਣ ਲਈ ਨਾਲ ਭੰਗੜਾ ਪਾਇਆ।
ਬਿਨਾਂ ਅਸੀਂ ਪੈਸੇ ਤੋਂ, ਬਿਨਾਂ ਕਿਸੇ ਹੋਰ ਚੀਜ਼ ਤੋਂ ਅਸੀਂ ਭਰਤੀ ਹੋਏ ਹਾਂ, ਬੜੇ ਬਿਲਕੁਲ ਜ਼ੀਰੋ ਬੇਸ।
ਕਿਵੇਂ ਕੈਦੀਆਂ ਨਾਲ ਅਸੀਂ ਬਿਹੇਵ ਕਰਨਾ ਗਾ। ਸਭ ਤੋਂ ਪਹਿਲਾਂ ਸਾਡਾ ਕੰਮ ਇਹ ਹੁੰਦਾ ਵੀ ਉਹਨਾਂ ਨੂੰ ਕਮਿਊਨੀਕੇਸ਼ਨ ਢੰਗ ਨਾਲ ਜਾਂ ਗੱਲਬਾਤ ਨਾਲ ਕਿਵੇਂ ਉਹਨਾਂ ਨੂੰ ਸਮਝਾਇਆ ਜਾਵੇ ਵੀ ਜਿਹੜਾ ਵੀ ਕੰਮ ਉਹ ਗਲਤ ਕੰਮ ਕਰਕੇ ਆਇਆ, ਉਹਨੂੰ ਕਿਵੇਂ ਆਪਣੀ ਜ਼ਿੰਦਗੀ 'ਚ ਸੁਧਾਰ ਕਰਨ।
ਜਿਹੜੇ ਬੱਚੇ ਮੈਰਿਟ ਦੇ ਵਿੱਚ ਆਏ ਆ, ਨੰਬਰ ਜਿਨ੍ਹਾਂ ਦੇ ਚੰਗੇ ਆਏ ਆ, ਉਹਨਾਂ ਬੱਚਿਆਂ ਨੂੰ ਭਰਤੀ ਕੀਤਾ ਗਿਆ। ਅਗਾਂਹ ਆਉਣ ਵਾਲੇ ਸਮੇਂ 'ਚ ਵੀ ਸਾਡੇ ਜੇਲ੍ਹ ਵਿਭਾਗ 'ਚ, ਟਰਾਂਸਪੋਰਟ 'ਚ, ਵੱਖ-ਵੱਖ ਜਿੰਨੇ ਮਹਿਕਮੇ ਆ, ਸਾਰੇ 'ਚ ਇਸੇ ਤਰ੍ਹਾਂ ਪਾਰਦਰਸ਼ੀ ਢੰਗ ਨਾਲ ਭਰਤੀਆਂ ਹੋਣਗੀਆਂ। ਤੇ ਅੱਜ ਜਿਹੜੀ ਇਹਨਾਂ 'ਚ ਖੁਸ਼ੀ ਖੁਸ਼ੀ ਤਾਂ ਹੀ ਆ ਜਿਹੜਾ ਇਹਨਾਂ ਦਾ ਕੋਈ ਪੈਸਾ ਨਹੀਂ ਲੱਗਾ, ਜਿਹੜੀ ਕਿਸੇ ਲੀਡਰ ਦੀ ਇਹਨਾਂ ਨੂੰ ਸਿਫਾਰਿਸ਼ ਨਹੀਂ ਕਰਾਉਣੀ ਪਈ।
ਜੇਲ੍ਹ ਵਿਭਾਗ ਦੇ ਬੈਚ ਨੰਬਰ ਸਤਾਨਵੇਂ ਦੇ ਕੁੱਲ ਇੱਕ ਸੌ ਬੱਤੀ ਵਾਰਡਨ ਅਤੇ ਚਾਰ ਮੋਨੀਟਰਸ ਨੇ ਪਾਸਿੰਗ ਆਊਟ ਪਰੇਡ ਦੇ ਵਿੱਚ ਜਿਹੜਾ ਹਿੱਸਾ ਲਿੱਤਾ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਤੁਸੀਂ ਮਾਹੌਲ ਦੇਖ ਸਕਦੇ ਹੈਗੇ ਹੋ ਕਿ ਰੰਗਲੇ ਪੰਜਾਬ ਦੇ ਮਾਹੌਲ ਦੇਖਦੇ ਹੋ ਕਿ ਪਾਸਿੰਗ ਆਊਟ ਇਹ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਨੌਕਰੀ ਮਿਲੀ ਆ ਜੇਲ੍ਹ ਦੇ ਵਿੱਚ, ਨੱਚਦੇ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਜੇਲ੍ਹ ਟ੍ਰੇਨਿੰਗ ਸਕੂਲ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਜੇਲ੍ਹਾਂ ਤੇ ਟਰਾਂਸਪੋਰਟ ਮੰਤਰੀ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਇਹਨਾਂ ਨੂੰ ਜਿਹੜਾ ਹੈਗਾ ਇਨਾਮ ਵੀ ਦਿੱਤੇ ਗਏ, ਬੈਸਟ ਪਰਫਾਰਮ ਵੀ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਇਨਾਮ ਵੀ ਦਿੱਤੇ ਗਏ ਔਰ ਇਹਨਾਂ ਨੂੰ ਹੁਣ ਨੌਕਰੀ ਮਿਲੀ ਆ ਜੇਲ੍ਹ ਦੇ ਵਿੱਚ। ਔਰ ਮੰਤਰੀ ਲਾਲਜੀਤ ਭੁੱਲਰ ਨੇ ਕਿਹਾ ਹੈਗਾ ਕਿ ਬੜੀ ਇਮਾਨਦਾਰੀ ਦੇ ਨਾਲ ਆਪਣੀਆਂ ਤੁਸੀਂ ਨੌਕਰੀ ਕਰਨੀ ਹੈ। ਸੋ ਸਾਡੇ ਨਾਲ ਬਾਈ
ਪੰਕਜ ਤਮੀਜਾ ਜੀ।
ਅੱਜ ਨੌਕਰੀ ਮਿਲੀ ਹੈ ਪਾਸਿੰਗ ਆਊਟ ਪਰੇਡ ਦੇ ਵਿੱਚ, ਸੋ ਨੱਚ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਫੀਲ ਹੋ ਰਿਹਾ ਹੈ ਜੀ, ਰੁਜ਼ਗਾਰ ਮਿਲਿਆ ਸਾਨੂੰ ਸਾਰਿਆਂ ਨੂੰ, ਬਹੁਤ ਖੁਸ਼ੀ ਹੈ ਜੀ ਸਾਡੇ ਪਰਿਵਾਰ ਦੇ ਲਈ, ਸਾਡੇ ਲਈ ਬਹੁਤ ਵਧੀਆ ਲੱਗ ਰਿਹਾ ਸਾਨੂੰ ਜੀ।
ਬਿਲਕੁਲ, ਬਹੁਤ ਵਧੀਆ ਲੱਗ ਰਿਹਾ ਹੈਗਾ। ਸੋ ਬਾਈ ਜੀ, ਕੀ ਨਾਮ?
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਅੱਜ ਭੰਗੜੇ ਪਾ ਰਹੇ ਹੋ ਔਰ ਰੰਗਲਾ ਪੰਜਾਬ ਦੀ ਇੱਕ ਤਸਵੀਰ ਨਜ਼ਰ ਆ ਰਹੀ ਹੈ।
ਬਿਲਕੁਲ ਜੀ ਬਿਲਕੁਲ, ਬਹੁਤ ਖੁਸ਼ੀ ਵਾਲਾ ਮਾਹੌਲ ਹੈ ਜੀ। ਸਾਰੇ ਮੁੰਡੇ ਆਪਣੇ ਵਧੀਆ ਪੰਜਾਬ ਬਹੁਤ ਜ਼ਿਆਦਾ ਗਰਮ ਹੈ ਜੀ, ਬਹੁਤ ਸਵਾਦ ਆ ਰਿਹਾ ਜੀ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ, ਸਾਡੇ ਮਹਿਕਮੇ ਅਰੁਣਪਾਲ ਡੀਜੀਪੀ ਦਾ ਜੀ, ਆਰ ਕੇ ਅਰੋੜਾ ਜੀ ਨੇ ਸਾਡੇ ਆਈ ਜੀ ਸਾਹਿਬ, ਬਹੁਤ ਲਾਲਜੀਤ ਭੁੱਲਰ ਜੀ ਅੱਜ ਸਾਡੇ ਮਹਿਮਾਨ ਆਏ, ਮੁੱਖ ਗੈਸਟ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਸਵੀਰਾਂ ਨੇ। ਬਾਈ ਜੀ, ਅੱਜ ਨੌਕਰੀ ਮਿਲੀ ਹੈ, ਪਾਸਿੰਗ ਆਊਟ ਪਰੇਡ ਚੋਂ ਆਏ ਹੋ, ਬੜਾ ਜੋਸ਼ ਲੱਗ ਰਿਹਾ।
ਸਾਨੂੰ ਬਹੁਤ ਖੁਸ਼ੀ ਹੈ ਜੀ ਅੱਜ ਦੇ ਦਿਨ ਦੀ। ਹਾਂਜੀ, ਬਹੁਤ ਕਰਮਾਂ ਨਾਲ ਇਹ ਦਿਨ ਆਉਂਦਾ ਹੈਗਾ ਸਭ ਤੇ, ਤੇ ਸਾਨੂੰ ਅੱਜ ਬਹੁਤ ਖੁਸ਼ੀ ਹੈ ਜੀ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਕਿਰਪਾਲ ਸਿੰਘ ਹੈ ਸਰ।
ਕਿਰਪਾਲ ਸਿੰਘ, ਬੜੇ ਭੰਗੜੇ ਪਾ ਰਹੇ ਹੋ ਅੱਜ ਪਾਸਿੰਗ ਆਊਟ ਪਰੇਡ ਤੋਂ ਬਾਅਦ, ਮੰਤਰੀ ਸਾਹਿਬ ਆਏ ਨੇ ਲਾਲਜੀਤ ਭੁੱਲਰ ਜੀ, ਉਹਨਾਂ ਨੇ ਜਿਹੜਾ ਸਨਮਾਨ ਵੀ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਬਹੁਤ ਖੁਸ਼ੀ ਹੋਈ ਹੈ ਸਰ, ਉਹ ਆਏ ਆ, ਸਾ- ਸਾਨੂੰ ਬਹੁਤ ਖੁਸ਼ੀ ਆ। ਪਾਸਿੰਗ ਆਊਟ ਦਾ ਦਿਨ ਆ ਸਾਡੇ ਲਈ, ਬਾਕੀ ਭਾ- ਭਾਗਾਂ ਭਰਿਆ ਦਾ ਦਿਨ ਆ ਸਾਡੇ ਤੇ ਸੱਤ ਮਹੀਨਿਆਂ ਦੀ ਮਿਹਨਤ ਆ ਸਾਡੀ ਸਰ, ਆਹ ਦਿਨ ਆਇਆ, ਸਾਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਸਰ।
ਸੋ ਬਿਲਕੁਲ ਬਹੁਤ ਖੁਸ਼ੀ ਹੋ ਰਹੀ ਹੈ। ਬਾਈ ਉਹਨਾਂ ਹੋਰ ਵੀ ਨੇ। ਬਾਈ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ।
ਅਵਤਾਰ ਸਿੰਘ, ਬੜੇ ਭੰਗੜੇ ਪੈ ਰਹੇ ਨੇ ਅੱਜ।
ਵਧੀਆ ਖੁਸ਼ੀ ਦਾ ਦਿਨ ਹੈ ਸਰ, ਭੰਗੜੇ ਦਾ ਦਿਨ ਹੈ ਸਾਡਾ, ਅੱਜ ਪਾਸ ਆਊਟ ਹੋ ਕੇ ਗਏ ਜੀ, ਬਹੁਤ ਖੁਸ਼ੀ ਆ ਤੇ ਅਸੀਂ ਮਿਹਨਤ ਕਰ ਰਹੇ ਹਾਂ ਸਾਰੇ, ਅੱਜ ਉਹ ਮਿਹਨਤ ਦਾ ਫਲ ਸਾਨੂੰ ਮਿਲੇ।
ਮੰਤਰੀ ਸਾਹਿਬ ਨੇ ਕਿਹਾ ਕਿ ਬੜੀ ਇਮਾਨਦਾਰੀ ਨਾਲ, ਤਨਦੇਹੀ ਨਾਲ, ਪੂਰੇ ਮਨ ਨਾਲ।
ਜਜ਼ਬਾ ਆਪਣਾ ਸਕੂਲ ਦਾ ਜਜ਼ਬਾ ਨਾ ਉਹ ਹੋਰ ਵੀ ਬੁਲੰਦ ਹੁੰਦਾ ਜਾ ਕੇ।
ਮੁੱਖ ਮੰਤਰੀ ਸਾਹਿਬ ਵੱਲੋਂ ਵੀ ਇੱਕ ਜਿਹੜੀ ਹੈਗੀ ਜਿਹਨੂੰ ਵੀ ਨੌਕਰੀ ਮਿਲਦੀ ਹੈ ਉਹਨਾਂ ਨੂੰ ਇੱਕ ਹੀ ਗੱਲ ਕਹਿੰਦੇ ਆ ਕਿ ਇਮਾਨਦਾਰੀ ਦੇ ਨਾਲ ਤੁਸੀਂ ਲੋਕਾਂ ਦੀ ਸੇਵਾ ਕਰਨੀ ਹੈਗੀ ਹੈ ਉਸ ਨੂੰ।
ਬਿਲਕੁਲ ਬਿਲਕੁਲ ਸਰ, ਸਾਨੂੰ ਇਮਾਨਦਾਰੀ, ਅਸੀਂ ਪਹਿਲਾਂ ਹੀ ਇਮਾਨਦਾਰੀ ਤੋਂ ਹੋਈ ਹੈ, ਬਿਨਾਂ ਅਸੀਂ ਪੈਸੇ ਤੋਂ, ਬਿਨਾਂ ਕਿਸੇ ਹੋਰ ਚੀਜ਼ ਤੋਂ ਅਸੀਂ ਭਰਤੀ ਹੋਏ ਹਾਂ, ਬੜੇ ਬਿਲਕੁਲ ਜ਼ੀਰੋ ਪੈਸੇ ਤੋਂ।
ਬਿਲਕੁਲ ਕਹਿੰਦੇ ਕਿ ਕਿਸੇ ਤਰ੍ਹਾਂ ਦੀ ਕੋਈ ਹੇਰਾਫੇਰੀ ਨਹੀਂ, ਕਹਿੰਦੇ ਬੜੀ ਇਮਾਨਦਾਰੀ ਨਾਲ।
ਹਾਂਜੀ, ਬਿਲਕੁਲ ਸਾਫ਼ ਭਰਤੀ ਹੋਈ ਹੈ ਜੀ। ਪੂਰੇ ਨੌਜਵਾਨਾਂ ਦੇ ਫਿੱਟ ਨੇ, ਪੂਰੇ ਟੈਸਟ ਦੇ ਕੇ ਆਏ ਨੇ ਜੀ। ਹਰੇਕ ਚੀਜ਼ ਇਮਾਨਦਾਰੀ ਤੋਂ ਬਿਨਾਂ ਕੋਈ ਨਹੀਂ ਆ ਸਕਦਾ ਜੀ। ਬਹੁਤ ਇਮਾਨਦਾਰ ਸਰਕਾਰ ਹੈ।
ਉਹ ਆਪਣੀ ਕਾਬਿਲਤਾ ਦਾ ਉਹਨੂੰ ਫਲ ਮਿਲਿਆ ਵਾ ਇਸ ਟਾਈਮ ਦੇ ਵਿੱਚ। ਇਹ ਨਹੀਂ ਕਹਿ ਸਕਦੇ ਕਿ ਹੋਰ ਕੋਈ ਲੈ ਗਿਆ ਕੋਈ, ਪਰ ਜੇ ਅਸੀਂ ਕਾਬਿਲ ਸੀ ਤੇ ਕਾਬਲ ਸਾਨੂੰ ਮੁੱਲ ਪਾਇਆ, ਅੱਜ ਖੜੇ ਨੇ।
ਸੋ ਬਿਲਕੁਲ ਜਿਹੜੇ ਕਾਬਲ ਸੀਗੇ ਉਹਨਾਂ ਨੂੰ ਨੌਕਰੀਆਂ ਵੀ ਮਿਲੀਆਂ ਨੇ ਕਹਿੰਦੇ, ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਤਸਵੀਰਾਂ ਮੰਤਰੀ ਲਾਲਜੀਤ ਸਿੰਘ ਭੁੱਲਰ ਇੱਥੇ ਪਹੁੰਚੇ ਹੋਏ ਨੇ ਔਰ ਤਸਵੀਰਾਂ ਇੱਕ ਯਾਦਗਾਰੀ ਤਸਵੀਰ ਹੈ ਜਿਹੜੀ ਉਹ ਕਮਾਂਡੋਜ਼ ਦੇ ਨਾਲ ਕਰਵਾ ਰਹੇ ਨੇ, ਕਿਉਂਕਿ ਇਹ ਦਿਨ ਅੱਜ ਆਇਆ ਪਾਸਿੰਗ ਆਊਟ ਪਰੇਡ ਜਿਹੜੀ ਹੈ ਉਹ ਜਿਹੜੀ ਹੈ ਪਟਿਆਲਾ ਦੇ ਟ੍ਰੇਨਿੰਗ ਜੇ ਸਕੂਲ ਦੇ ਵਿੱਚ ਦੇਖਣ ਨੂੰ ਮਿਲੀ ਹੈਗੀ ਆ, ਜਿਹਦੇ ਚ ਦੇਖ ਸਕਦੇ ਹੈਗੇ ਹੋ ਕਿ ਮੰਤਰੀ ਲਾਲ ਸਿੰਘ ਭੁੱਲਰ ਆਪ ਪਹੁੰਚੇ ਨੇ ਤੋਂ ਸ਼ਿਰਕਤ ਕਰ ਰਹੇ ਨੇ ਔਰ ਭੰਗੜੇ ਦੀ ਟੀਮ ਸੀ, ਕਮਾਂਡੋ ਦੀ ਟੀਮ ਸੀਗੀ ਔਰ ਕਮਾਂਡੋ ਨੇ ਜਿਹੜੇ ਹੈਗੇ ਆਪਣੇ ਵੱਖ-ਵੱਖ ਕਰਤੱਵ ਦਿਖਾਏ ਔਰ ਉਹਨਾਂ ਕਰਤੱਵਾਂ ਨੂੰ ਜਿਹੜਾ ਹੈਗਾ ਜੀ। ਸੋ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹ ਇਹੋ ਹੀ ਕਮਾਂਡੋ ਨੇ ਜਿਨ੍ਹਾਂ ਨੇ ਆਪਣੇ ਕਰਤੱਵ ਦਿਖਾਏ। ਸੋ ਬਾਈ ਜੀ, ਬੜੇ ਕਰਤੱਵ ਵਧੀਆ ਦਿਖਾਏ, ਕਿੰਨੀ ਟ੍ਰੇਨਿੰਗ ਜਿਹੜੀ ਹੈ ਤੁਹਾਡੀ, ਕਿੰਨੀ ਦੇਰ ਦੀ?
ਸਰ, ਨੌ ਮਹੀਨੇ ਦੀ ਟ੍ਰੇਨਿੰਗ ਸੀਗੀ ਤੇ ਇਹਦੇ ਵਿੱਚ ਬਹੁਤ ਕੁਝ ਸਿੱਖਿਆ ਸੀ ਜਿਹੜਾ ਡਿਪਾਰਟਮੈਂਟ ਦੇ ਵਿੱਚ ਲੋੜ ਆ ਸਾਨੂੰ ਉਹਨਾਂ ਕਰਨ ਦੀ, ਕਿਉਂਕਿ ਅਸੀਂ ਡਿਪਾਰਟਮੈਂਟ ਵੱਲੋਂ ਸਿੱਖਦੇ ਹਾਂ ਤੇ ਅੱਗੇ ਜਾ ਕੇ ਉਹ ਅਪਲਾਈ ਕਰਨਾ ਗਰਾਊਂਡ ਲੈਵਲ ਤੇ ਜੇਲ੍ਹਾਂ ਦੇ ਵਿੱਚ ਕਿਵੇਂ ਕੈਦੀਆਂ ਨਾਲ ਅਸੀਂ ਬਿਹੇਵ ਕਰਨਾ ਗਾ। ਸਭ ਤੋਂ ਪਹਿਲਾਂ ਸਾਡਾ ਕੰਮ ਇਹ ਹੁੰਦਾ ਵੀ ਉਹਨਾਂ ਨੂੰ ਕਮਿਊਨੀਕੇਸ਼ਨ ਢੰਗ ਨਾਲ ਜਾਂ ਗੱਲਬਾਤ ਨਾਲ ਕਿਵੇਂ ਉਹਨਾਂ ਨੂੰ ਸਮਝਾਇਆ ਜਾਵੇ ਵੀ ਜਿਹੜਾ ਵੀ ਕੰਮ ਉਹ ਗਲਤ ਕੰਮ ਕਰਕੇ ਆਇਆ ਉਹਨੂੰ ਕਿਵੇਂ ਆਪਣੀ ਜ਼ਿੰਦਗੀ 'ਚ ਸੁਧਾਰ ਕਰਨ। ਇਹੀ ਅਸੀਂ ਇੱਥੋਂ ਸਿੱਖਿਆ ਤੇ ਹੁਣ ਜੋ ਅਸੀਂ ਆਪਣਾ ਇਹ ਸਿੱਖ ਰਹੇ ਹਾਂ ਤੇ ਉਹ ਉਹਦੇ ਨਾਲ ਹੀ ਅੱਗੇ ਵਧ ਰਹੇ ਹਾਂ।
ਬਿਲਕੁਲ। ਸੋ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਮੰਤਰੀ ਲਾਲਜੀਤ ਸਿੰਘ ਭੁੱਲਰ ਖੁਦ ਉੱਥੇ ਮੰਚ ਤੇ ਪਹੁੰਚੇ ਹੋਏ ਨੇ ਔਰ ਭੰਗੜਾ ਟੀਮ ਵੀ ਪਹੁੰਚੀ ਹੋਈ ਹੈ। ਸੋ ਪਾਸਿੰਗ ਆਊਟ ਪਰੇਡ ਦੌਰਾਨ ਮੰਤਰੀ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਮਾਨਯੋਗ ਜੇਲ੍ਹਾਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਆਪ ਉੱਥੇ ਪਹੁੰਚੇ ਹੋਏ ਨੇ। ਸੋ ਮੰਤਰੀ ਲਾਲਜੀਤ ਸਿੰਘ ਭੁੱਲਰ ਵਧਾਈਆਂ ਵੀ ਦੇ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਸਰ, ਰੰਗਲੇ ਪੰਜਾਬ ਦੀ ਅੱਜ ਤਸਵੀਰ ਹੈ ਜਿਹੜੀ ਟ੍ਰੇਨਿੰਗ ਜੋ ਜੇਲ੍ਹ ਸਕੂਲ ਦੇ ਵਿੱਚ ਦੇਖਣ ਨੂੰ ਮਿਲੀ ਹੈਗੀ ਆ। ਭੰਗੜਾ ਪਾਇਆ ਹੈਗਾ ਮੁੰਡਿਆਂ ਨੇ, ਪਾਸਿੰਗ ਆਊਟ ਪਰੇਡ ਹੈ। ਸੋ ਕਹਿੰਦੇ ਬੜੀ ਇਮਾਨਦਾਰੀ ਨਾਲ ਇਹ ਜਿਹੜੀ ਹੈਗੀ ਸਾਡੀ ਉਰੇ ਟ੍ਰੇਨਿੰਗ ਵੀ ਹੋਈ ਆ ਔਰ ਸਾਨੂੰ ਨੌਕਰੀ ਬੜੀ ਇਮਾਨਦਾਰੀ ਨਾਲ ਮਿਲੀ ਹੈ, ਕਿਸੇ ਤੋਂ ਕੋਈ ਪੈਸਾ ਵੀ ਨਹੀਂ ਲੱਗਾ।
ਪਹਿਲੀਆਂ ਸਰਕਾਰਾਂ ਦੇ ਵਿੱਚ ਭਰਤੀਆਂ ਹੁੰਦੀਆਂ ਸੀ, ਪਰ ਭਰਤੀ ਉਹਦੀ ਹੁੰਦੀ ਸੀ ਜਿਹੜਾ ਕੋਈ ਪੈਸੇ ਦਿੰਦਾ ਸੀ, ਕੋਈ ਦਸ ਵੀਹ ਲੱਖ, ਜਾਂ ਜਿਹਦੀ ਮੰਤਰੀ, ਐਮ ਐਲ ਏ, ਮੁੱਖ ਮੰਤਰੀ ਦੀ ਸਿਫਾਰਸ਼ ਹੁੰਦੀ ਸੀ। ਇਹ ਪਹਿਲੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਹੜੀ ਕਿ ਇਮਾਨਦਾਰੀ ਦੇ ਨਾਲ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਉਂਦਾ ਉਹਦੀ ਭਰਤੀ ਹੁੰਦੀ ਆ। ਆਹ ਬੱਚੇ ਅੱਜ ਵੀ ਭਰਤੀ ਹੋਏ ਆ, ਅੱਜ ਤੋਂ ਪਹਿਲਾਂ ਵੀ ਹੋਏ ਆ। ਇਹਨਾਂ ਨੂੰ ਪੁੱਛੋ ਇੱਕ ਰੁਪਈਆ ਵੀ ਕਿਸੇ ਤੋਂ ਕੋਈ ਰਿਸ਼ਵਤ ਲਈ ਹੋਵੇ, ਕੋਈ ਸਿਫਾਰਸ਼ ਦੀ ਲੋੜ ਪਈ ਹੋਵੇ। ਜਿਹੜੇ ਬੱਚੇ ਮੈਰਿਟ ਦੇ ਵਿੱਚ ਆਏ ਆ, ਨੰਬਰ ਜਿਨ੍ਹਾਂ ਦੇ ਚੰਗੇ ਆਏ ਆ, ਉਹਨਾਂ ਬੱਚਿਆਂ ਨੂੰ ਭਰਤੀ ਕੀਤਾ ਗਿਆ। ਅਗਾਂਹ ਆਉਣ ਵਾਲੇ ਸਮੇਂ 'ਚ ਵੀ ਸਾਡੇ ਜੇਲ੍ਹ ਵਿਭਾਗ 'ਚ, ਟਰਾਂਸਪੋਰਟ 'ਚ, ਵੱਖ-ਵੱਖ ਜਿੰਨੇ ਮਹਿਕਮੇ ਆ, ਸਾਰਿਆਂ 'ਚ ਇਸੇ ਤਰ੍ਹਾਂ ਪਾਰਦਰਸ਼ੀ ਢੰਗ ਨਾਲ ਭਰਤੀਆਂ ਹੋਣਗੀਆਂ। ਬਸ ਮੇਰੀ ਬੇਨਤੀ ਇਹੋ ਹੈ ਇਹਨਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ, ਇਮਾਨਦਾਰੀ ਨਾਲ ਆਪਦੀ ਜਿਹੜੀ ਡਿਊਟੀ ਆ ਉਹਨੂੰ ਨਿਭਾਉਣ, ਦੇਸ਼ ਦੀ, ਪੰਜਾਬ ਦੀ ਸੇਵਾ ਕਰਨ। ਤੇ ਅੱਜ ਜਿਹੜੀ ਇਹਨਾਂ 'ਚ ਖੁਸ਼ੀ ਖੁਸ਼ੀ ਤਾਂ ਹੀ ਆ ਜਿਹੜਾ ਇਹਨਾਂ ਦਾ ਕੋਈ ਪੈਸਾ ਨਹੀਂ ਲੱਗਾ, ਜਿਹੜੀ ਕਿਸੇ ਲੀਡਰ ਦੀ ਇਹਨਾਂ ਨੂੰ ਸਿਫਾਰਸ਼ ਨਹੀਂ ਕਰਾਉਣੀ ਪਈ। ਜੇ ਉਹ ਲੀਡਰਾਂ ਦੇ ਮਗਰ ਮਗਰ ਤੁਰੇ ਫਿਰਦੇ, ਉਹਨਾਂ ਦੀਆਂ ਪਹਿਲਾਂ ਵੋਟਾਂ ਕਹਿੰਦੇ, ਫਿਰ ਉਹਨਾਂ ਦੇ ਬੂਥ ਕੈਪਚਰ ਕਰਦੇ, ਓਨੇ ਚਿਰ ਨੂੰ ਇਹਨਾਂ ਨੌਜਵਾਨਾਂ ਤੇ ਕਈ ਪਰਚੇ ਹੋ ਜਾਣੇ ਤੇ ਜਿਹੜੇ ਗੈਂਗਸਟਰ ਬਣਦੇ ਰਹੇ ਉਹ ਐਵੇਂ ਹੀ ਗੈਂਗਸਟਰ ਬਣਦੇ ਰਹੇ ਆ। ਜਿਹੜੇ ਨੌਜਵਾਨ ਪੜ੍ਹ ਲਿਖ ਜਾਣੇ ਉਹਨਾਂ ਨੂੰ ਪਹਿਲਾਂ ਬੂਥ ਕੈਪਚਰ ਕਰਨ ਲਈ ਪੁਰਾਣੀਆਂ ਸਰਕਾਰਾਂ ਨੇ ਵਰਤਣਾ ਤੇ ਮੁੜ ਕੇ ਜਦੋਂ ਨੌਕਰੀ ਦੀ ਵਾਰੀ ਆਉਣੀ, ਓਨੇ ਚਿਰ ਨੂੰ ਉਹਨਾਂ ਦੇ ਪੰਜ ਪੰਜ ਸੱਤ ਸੱਤ ਪਰਚੇ ਹੋ ਜਾਣੇ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਆ ਤੁਹਾਂ ਵੇਖਿਆ ਜਿਮਨੀ ਚੋਣ ਹੋਈ, ਨਹੀਂ ਤੇ ਪੁਰਾਣੀਆਂ ਰਵਾਇਤੀ ਪਾਰਟੀਆਂ, ਰੂਲਿੰਗ ਪਾਰਟੀ ਜਿਹੜੀ ਹੁੰਦੀ ਸੀ, ਉਹਨਾਂ ਨੇ ਬੂਥ ਕੈਪਚਰਿੰਗ ਕਰਨੀ, ਧੱਕੇਸ਼ਾਹੀਆਂ ਕਰਨੀਆਂ, ਗੁੰਡਾਗਰਦੀ ਕਰਨੀ। ਅਮਨ ਅਮਾਨ ਨਾਲ ਵੋਟਾਂ ਪਈਆਂ, ਨਾ ਕਿਤੇ ਗੁੰਡਾਗਰਦੀ ਹੋਈ, ਨਾ ਕੋਈ ਧੱਕੇਸ਼ਾਹੀ ਹੋਈ, ਨਾ ਕੋਈ ਬੂਥ ਕੈਪਚਰ ਹੋਇਆ। ਤੇ ਮੈਂ ਵਧਾਈ ਦਿੰਦਾ ਸਾਰੇ ਨੌਜਵਾਨ ਬੱਚੇ ਬੱਚੀਆਂ ਨੂੰ ਜਿਹੜੇ ਅੱਜ ਨੌਕਰੀ ਤੇ ਜੁਆਇਨ ਹੋਏ ਆ। ਅੱਜ ਮਾਂ ਪਿਓ 'ਚ, ਬੱਚਿਆਂ 'ਚ ਇੰਨੀ ਖੁਸ਼ੀ ਆ, ਭਾਵੇਂ ਵਰਦੀ 'ਚ ਨੇ ਤੇ ਭਾਵੇਂ ਵਰਦੀ ਤੋਂ ਬਿਨਾਂ, ਸਾਰੇ ਹੀ ਨੱਚਦੇ ਪਏ ਆ, ਭੰਗੜੇ ਪਾਉਂਦੇ ਪਏ ਆ। ਭੰਗੜੇ ਤਾਂ ਹੀ ਪੈਂਦੇ ਆ ਜਦੋਂ ਕਿਸੇ ਨੇ ਕਿਸੇ ਨੂੰ ਕੋਈ ਦਿੱਤਾ ਨਾ ਹੋਵੇ।
ਸਰ, ਜੇਲ੍ਹਾਂ ਦੇ ਵਿੱਚ ਹੋਰ ਕਿਹੋ ਜਿਹੇ ਸੁਰੱਖਿਆ ਇੰਤਜ਼ਾਮ ਕੀਤੇ ਜਾਣਗੇ, ਕਿਉਂਕਿ ਜੇਲ੍ਹਾਂ ਡਿਪਾਰਟਮੈਂਟ ਤੁਹਾਡੇ ਕੋਲ ਹੈਗਾ, ਟਰਾਂਸਪੋਰਟ ਦਾ ਤੁਹਾਡੇ ਕੋਲ ਹੈਗਾ, ਸੋ ਮੇਨ ਜੇਲ੍ਹਾਂ ਦੀ ਗੱਲ ਕਰੀਏ।
ਜੇਲ੍ਹਾਂ ਦਾ ਜਿਹੜਾ ਵਿਭਾਗ ਆ, ਬੜਾ ਅਹਿਮ ਵਿਭਾਗ ਆ। ਇਹਦੇ ਵਿੱਚ ਵੇਖੋ ਸਾਡੀਆਂ ਜੇਲ੍ਹਾਂ ਜਿਹੜੀਆਂ ਅੰਮ੍ਰਿਤਸਰ ਜੇਲ੍ਹ ਆ, ਕਪੂਰਥਲਾ, ਸਾਡੀ ਬਠਿੰਡਾ ਜੇਲ੍ਹ, ਇਹਨਾਂ 'ਚ ਜੈਮਰ ਲੱਗੇ ਆ। ਬਾਕੀ ਜੇਲ੍ਹਾਂ ਦੇ ਵਿੱਚ ਵੀ ਅਸੀਂ ਜਲਦੀ ਜੈਮਰ ਲਾਉਣ ਜਾ ਰਹੇ ਹਾਂ। ਥੋੜ੍ਹੀ ਦਿੱਕਤ ਉੱਥੇ ਆਉਂਦੀ ਆ, ਜਿਹੜੇ ਜੇਲ੍ਹਾਂ ਦੇ ਲਾਗੇ ਲੋਕਾਂ ਨੇ ਰਿਹਾਇਸ਼ ਕੀਤੀ ਆ, ਉਹ ਅਸੀਂ ਕਾਨੂੰਨ ਬਣਾਉਣ ਜਾ ਰਹੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ, ਜਿੱਥੇ ਜੇਲ੍ਹ ਬਣੇ ਉੱਥੇ ਘੱਟੋ ਘੱਟ ਇੱਕ ਕਿਲੋਮੀਟਰ ਦੇ ਏਰੀਏ 'ਚ ਰਿਹਾਇਸ਼ ਨਾ ਹੋਵੇ, ਤਾਂ ਜੋ ਜਦੋਂ ਜੈ ਜੈਮਰ ਲੱਗਦੇ ਆ ਲਾਗੇ ਜਿਹੜੀ ਆਬਾਦੀ ਉਹਨਾਂ ਨੂੰ ਦਿੱਕਤ ਨਾ ਆਵੇ। ਜਦੋਂ ਜਿੱਥੇ ਆਬਾਦੀ ਹੁੰਦੀ ਆ ਜੈਮਰ ਲੱਗਦੇ ਆ, ਉਹ ਫਿਰ ਲੋਕ ਇਤਰਾਜ਼ ਕਰਦੇ ਆ, ਧਰਨੇ ਲੱਗਦੇ ਆ ਤੇ ਸਾਨੂੰ ਜੈਮਰ ਦੀ ਰੇਂਜ ਘਟਾਉਣੀ ਪੈਂਦੀ ਆ। ਉਹ ਫਿਰ ਕਿਤੇ ਨਾ ਕਿਤੇ ਉੱਥੋਂ ਨੁੱਕਰਾਂ 'ਚ ਬਹਿ ਕੇ ਜਾਂ ਕਿਤੇ ਨਾ ਕਿਤੇ ਆਸਾ ਪਾਸਾ ਕਰਕੇ ਜਿਹੜੇ ਮੁਜਰਮ ਨੇ ਉਹ ਫੋਨ ਚਲਾਉਂਦੇ ਆ। ਜੇ ਫੋਨ ਚੱਲਣੇ ਬੰਦ ਹੋ ਗਏ, ਇਹ ਕੋਸ਼ਿਸ਼ ਕਰਾਂਗੇ ਵੀ ਬੰਦ ਹੋਣ, ਤੇ ਮੈਨੂੰ ਲੱਗਦਾ ਵੀ ਨੱਬੇ ਪਚਾਨਵੇਂ ਪਰਸੈਂਟ ਘਟਨਾਵਾਂ ਬੰਦ ਹੋ ਜਾਣਗੀਆਂ।
ਲੱਗਦਾ ਕਿ ਨੈਕਸਸ ਵੀ ਟੁੱਟ ਸਕਦਾ ਹੈਗਾ, ਜਿਹੜੇ ਗੈਂਗਸਟਰ ਦੀ ਗੱਲ ਕਰ ਰਹੇ ਹੋ ਉਹ ਨੈਕਸਸ ਵੀ ਟੁੱਟ ਸਕਦਾ ਹੈਗਾ ਜੇ ਇਸ ਤਰ੍ਹਾਂ ਦੇ ਨਾਲ ਜੈਮਰ ਵਾਲੀਆਂ ਜੇਲ੍ਹਾਂ ਹੋਣ?
ਬਿਲਕੁਲ, ਨੈਕਸਸ ਬਿਲਕੁਲ ਖਤਮ ਹੋ ਜਾਊਗਾ, ਕਿਉਂਕਿ ਜੇਲ੍ਹਾਂ 'ਚੋਂ ਬੈਠੇ ਬੰਦੇ ਹੀ ਵਾਰਦਾਤਾਂ ਕਰਾਉਂਦੇ ਆ। ਤੇ ਬਾਕੀ ਆਉਣ ਵਾਲੇ ਸਮੇਂ ਸਾਡੀ ਜਿਹੜੀ ਲੁਧਿਆਣੇ ਦੇ ਲਾਗੇ ਜਗਰਾਉਂ ਦੇ ਕੋਲ ਬਣਦੀ ਪਈ ਆ ਹਾਈ ਪ੍ਰੋਫਾਈਲ ਸਿਕਿਉਰਿਟੀ ਜੇਲ੍ਹ, ਉਹਦੇ 'ਚ ਜਿਹੜੇ ਸਾਡੇ ਜ਼ਿਆਦਾ ਖਤਰਨਾਕ ਮੁਜਰਮ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਇੱਥੇ ਲਿਆ ਕੇ ਰੱਖਾਂਗੇ ਤਾਂ ਜੋ ਜਿਹੜਾ ਪੰਜਾਬ ਦੇ ਵਿੱਚ ਲੋਕ ਅਮਨ ਅਮਾਨ ਨਾਲ, ਚੈਨ ਸ਼ਾਂਤੀ ਨਾਲ ਰਹਿਣ। ਹੁਣ ਵੀ ਜਿਹੜੇ ਖਤਰਨਾਕ ਗੈਂਗਸਟਰ ਨੇ, ਜਿਹੜੇ ਬਾਹਰ ਫੋਨ ਫਾਨ ਕਰਦੇ ਆ, ਉਹਨਾਂ ਨੂੰ ਅਸੀਂ ਜਿੱਥੇ ਜੈਮਰ ਲੱਗੇ ਉਹਨਾਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰਾਂਗੇ ਤਾਂ ਜੋ ਬਾਹਰ ਲੋਕ ਅਮਨ ਅਮਾਨ ਨਾਲ ਚੈਨ ਦੀ, ਸੁੱਖ ਦੀ ਜ਼ਿੰਦਗੀ ਲੈ ਸਕਣ।
ਸਰ, ਮੈਡੀਕਲ ਸੁਵਿਧਾਵਾਂ ਨੂੰ ਲੈ ਕੇ ਅ, ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾਣਗੇ? ਕਿਉਂਕਿ ਡਾਕਟਰਾਂ ਦੀ ਬੜੀ ਅ, ਘਾਟ ਦੀ ਗੱਲ ਕੀਤੀ ਜਾਂਦੀ ਸੀ, ਅਕਸਰ ਇਹ ਦੇਖਿਆ ਜਾਂਦਾ ਸੀਗਾ। ਲੱਗਦਾ ਹੈਗਾ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਜਾਂ ਅ, ਤੁਹਾਡੇ ਵੱਲੋਂ ਕਿ ਡਾਕਟਰਾਂ ਦੀ ਕਮੀ ਵੀ ਪੂਰੀ ਕੀਤੀ ਜਾਵੇ?
ਬਹੁਤੀ ਜਿਹੜੀ ਡਾਕਟਰਾਂ ਦੀ ਡਿਊਟੀ ਲੱਗਦੀ ਆ, ਉਹ ਸਾਡੇ ਜਿਹੜੇ ਹੈਲਥ ਡਿਪਾਰਟਮੈਂਟ 'ਚ ਡਾਕਟਰ ਭਰਤੀ ਕੀਤੇ ਹੁੰਦੇ ਆ, ਉੱਥੋਂ ਹੀ ਲੱਗਦੀ ਆ ਜ਼ਿਲ੍ਹੇ 'ਚੋਂ। ਅਤੇ ਜਿੱਥੇ ਜਿੱਥੇ ਜਿਹੜੀ ਜੇਲ੍ਹ 'ਚ ਵੀ ਡਾਕਟਰਾਂ ਦੀ ਲੋੜ ਹੋਊ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਪੂਰੇ ਕਰਾਂਗੇ। ਕਿਸੇ ਤਰ੍ਹਾਂ ਦੀ ਕਿਸੇ ਕੈਦੀ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਵੇਖੋ, ਨੱਬੇ ਪਚਾਨਵੇਂ ਪਰਸੈਂਟ ਕੈਦੀ ਇਹੋ ਜਿਹੇ ਹੁੰਦੇ ਆ ਜਿਹੜੇ ਅਚਨਚੇਤ ਗੁਨਾਹ ਕਰ ਬੈਠਦੇ ਆ। ਦੋ ਚਾਰ ਮਿੰਟ ਦਾ ਗੁੱਸਾ ਹੁੰਦਾ, ਕੋਈ ਲੜਾਈ ਹੋ ਜਾਂਦੀ ਆ, ਕੋਈ ਮਰਡਰ ਹੋ ਜਾਂਦਾ ਆ। ਜੇ ਦੋ ਚਾਰ ਮਿੰਟ ਬੰਦਾ ਦਿਮਾਗ ਠੰਡਾ ਰੱਖ ਲੇ ਤੇ ਉਹ ਬਚ ਜਾਂਦਾ। ਜੇ ਗੁੱਸੇ 'ਚ ਉਹ ਐਕਸ਼ਨ ਕਰ ਲੇ ਤੇ ਉਹ ਕਈ ਵਾਰ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਮੈਂ ਸਾਰੇ ਆਪਦੇ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਕਰੂੰਗਾ ਕਿ ਜੇ ਕਿਤੇ ਗੁੱਸਾ ਆਉਂਦਾ, ਕੋਈ ਲੜਾਈ ਹੁੰਦੀ ਹੈ, ਤੇ ਉਹ ਠੰਡੇ ਰਹਿ ਕੇ ਉਸ ਸਮੇਂ ਨੂੰ ਟਾਲੋ। ਜੇ ਠੰਡਾ ਰਹਿ ਕੇ ਬੰਦਾ ਸਮਾਂ ਟਾਲ ਲੇ ਤਾਂ ਉਹ ਸਾਰਾ ਕੁਝ ਟਲ ਜਾਂਦਾ। ਬਾਕੀ ਜਦੋਂ ਜਿਹੜੇ ਜੇਲ੍ਹ 'ਚ ਚਲ ਜਾਂਦੇ ਆ, ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ, ਮਗਰ ਮਾਪਿਆਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ, ਪਰਿਵਾਰ ਖਤਮ ਹੋ ਜਾਂਦੇ ਆ। ਕੋਸ਼ਿਸ਼ ਇਹੋ ਕਰੋ ਕਿ ਨਿਉ ਕੇ ਆਪਣੇ ਆਪ ਨੂੰ ਠੰਡਾ ਰੱਖ ਕੇ ਜਿਹੜਾ ਮਾੜਾ ਸਮਾਂ ਉਹਨੂੰ ਕੱਟ ਲਓ। ਨਹੀਂ ਤੇ ਜੇਲ੍ਹਾਂ ਦੇ ਵਿੱਚ ਜਿਹੜੇ ਸੁਧਾਰ ਘਰ ਆ, ਵੇਖੋ, ਉਹਦੇ ਵਿੱਚ ਜਿੰਨਾ ਮਰਜ਼ੀ ਆਪਾਂ ਕਹਿ ਦਈਏ ਵੀ ਸਰਕਾਰ ਬੜਾ ਧਿਆਨ ਰੱਖਦੀ ਆ, ਪਰ ਵੇਖੋ ਉੱਥੇ ਕਈ ਤਰ੍ਹਾਂ ਦੀਆਂ ਬਿਮਾਰੀਆਂ, ਜਦੋਂ ਬਾਹਰੋਂ ਕੋਈ ਬੰਦਾ ਆਉਂਦਾ, ਆਪਾਂ ਨੂੰ ਕੀ ਪਤਾ ਉਹਨੂੰ ਕਿਹੜੀ ਬਿਮਾਰੀ ਫੈਲੀ ਆ। ਅਸੀਂ ਤਾਂ ਪੂਰਾ ਧਿਆਨ ਰੱਖਦੇ ਹਾਂ, ਪਰ ਕਈ ਇਹੋ ਜਿਹੀਆਂ ਛੂਤ ਦੀਆਂ ਬਿਮਾਰੀਆਂ ਹੁੰਦੀਆਂ, ਜਦੋਂ ਇੱਕ ਇੱਕ ਬੈਰਕ ਦੇ ਵਿੱਚ ਦਸ ਦਸ ਵੀਹ ਵੀਹ ਕੈਦੀ ਰਹਿੰਦੇ ਆ, ਇੱਕ ਦੂਜੇ ਤੋਂ ਦੂਜੇ ਨੂੰ ਬਿਮਾਰੀ ਲੱਗਣ ਦਾ ਖਤਰਾ ਹੁੰਦਾ। ਬਾਕੀ ਅਸੀਂ ਡਾਕਟਰ ਜਿਹੜੇ ਆ ਉਹ ਪੂਰੀ ਗਿਣਤੀ ਕਰਕੇ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਅਸੀਂ ਹਰ ਤਰ੍ਹਾਂ ਦਾ ਇਲਾਜ ਕਰਾਂਗੇ। ਜਿਹੜਾ ਕੋਈ ਵੀ ਕੈਦੀ ਹੁੰਦਾ, ਉਹਨੂੰ ਤੰਦਰੁਸਤ ਰਹਿਣ ਦਾ ਵੇਖੋ ਸਰਕਾਰ ਦਾ ਵੀ ਫਰਜ਼ ਬਣਦਾ ਕਿ ਹਰ ਬੰਦੇ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਦੇਵੇ। ਧੰਨਵਾਦ।
ਜੀ, ਬਿਲਕੁਲ। ਸੋ ਲਾਲਜੀਤ ਸਿੰਘ ਭੁੱਲਰ ਅ, ਜੋ ਕਿ ਇੱਥੇ ਪਹੁੰਚੇ ਹੋਏ ਨੇ, ਸੋ ਇਹਨਾਂ ਨੇ ਵੀ ਅ, ਗੱਲਬਾਤ ਕ- ਕਰਦੇ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਜਿੰਨੇ ਵੀ ਪਾਸਿੰਗ ਆਊਟ ਪਰੇਡ ਦੇ ਵਿੱਚ ਬੱਚੇ ਨੇ, ਨ- ਨੌਜਵਾਨ ਨੇ, ਚਾਹੇ ਕੋਈ ਨੇ, ਉਹਨਾਂ ਦੇ ਨਾਲ ਜਿਹੜਾ ਹੈਗਾ ਇੱਕ ਵਾਰੀ ਫਿਰ ਰੰਗਲੇ ਪੰਜਾਬ ਦੀਆਂ ਤਸਵੀਰਾਂ ਉਹ ਦੇਖਣ ਨੂੰ ਮਿਲ ਰਹੀਆਂ ਨੇ। ਪਟਿਆਲਾ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ। ਸੋ ਇਹ ਤਸਵੀਰਾਂ ਨੇ। ਸੋ ਲਾਲਜੀਤ ਸਿੰਘ ਭੁੱਲਰ ਖੁਦ ਭੰਗੜਾ ਟੀਮ ਦੇ ਨਾਲ ਜ਼ਰੂਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਮੰਤਰੀ ਸਾਹਿਬ ਢੋਲ ਦੀ ਥਾਪ ਦੇ ਉੱਤੇ ਨੱਚਦੇ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਨੇ ਪਟਿਆਲੇ ਜੇਲ੍ਹ ਦੀਆਂ। ਪਟਿਆਲੇ ਦੇ ਜੇਲ੍ਹ ਟ੍ਰੇਨਿੰਗ ਸੈਂਟਰ ਸਕੂਲ ਦੇ ਵਿੱਚ ਜਿਹੜੇ ਨੇ ਮੰਤਰੀ ਲਾਲਜੀਤ ਸਿੰਘ ਭੁੱਲਰ ਆਪ ਭੰਗੜੇ ਦੀ ਢੋਲ ਦੇ ਥਾਪ ਦੇ ਉੱਤੇ ਨੱਚਦੇ ਹੋਏ ਨਜ਼ਰ ਆ ਰਹੇ ਨੇ। ਇਹ ਹੈ ਰੰਗਲੇ ਪੰਜਾਬ ਦੀ ਜਿਹੜੀ ਰੰਗਲੇ ਪੰਜਾਬ ਦੀ ਤ- ਖੂਬਸੂਰਤ ਤਸਵੀਰ ਨਿਕਲ ਕੇ ਆ ਰਹੀ ਆ, ਜਿੱਥੇ ਕਿ ਖੁਦ ਆਪ ਮੰਤਰੀ ਸਾਹਿਬ ਅ, ਜਿਹੜੇ ਨੇ ਉਹ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਭੰਗੜੇ ਟੀਮ ਦੇ ਨਾਲ ਢੋਲ ਦੀ ਥਾਪ ਦੇ ਉੱਤੇ। ਇਹ ਤਸਵੀਰਾਂ ਪਟਿਆਲੇ ਦੀਆਂ। ਸੋ ਕਿਸ ਤਰ੍ਹਾਂ ਦੇ ਨਾਲ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਮੰਤਰੀ ਟਰਾਂਸਪੋਰਟ ਅਤੇ ਮ- ਜੇਲ੍ਹਾਂ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਭੰਗੜੇ ਦੀ ਥਾਪ ਦੇ ਉੱਤੇ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਰੰਗਲੇ ਪੰਜਾਬ ਦੀ ਤਸਵੀਰ ਇਹ ਪਟਿਆਲਾ ਦੀ ਜੇਲ੍ਹ ਟ੍ਰੇਨਿੰਗ ਸਕੂਲ ਤੋਂ ਦੇਖਣ ਨੂੰ ਮਿਲ ਰਹੀ ਹੈ। ਸੋ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਐਕਸਕਲੂਸਿਵ ਤਸਵੀਰਾਂ Rozana Spokesman ਤੇ ਐਕਸਕਲੂਸਿਵ ਤਸਵੀਰਾਂ। ਮੰਤਰੀ ਲਾਲਜੀਤ ਸਿੰਘ ਭੁੱਲਰ, ਮੰਤਰੀ ਲਾਲਜੀਤ ਸਿੰਘ ਭੁੱਲਰ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੈਗੇ ਹੋ। ਪੂਰੇ ਜੋਸ਼ ਦੇ ਨਾਲ, ਪੂਰੇ ਜੋਸ਼ ਦੇ ਨਾਲ ਭੰਗੜਾ ਪਾ ਰਹੇ ਨੇ, ਪੂਰੀ ਟੀਮ ਨਾਲ ਹੈ। ਸਰ ਅੱਜ ਅੱਜ ਭੰਗੜਾ ਸਰ ਅੱਜ ਭੰਗੜਾ ਪਾ ਕੇ ਤੁਸੀਂ ਇਹਨਾਂ ਦਾ ਹੌਸਲਾ ਵਧਾਇਆ।
ਬਿਲਕੁਲ, ਵੇਖੋ ਇਹਨਾਂ ਦੇ ਚਾਅ ਆ ਤੇ ਇਹਨਾਂ ਦੇ ਚਾਅ ਨੂੰ ਹੋਰ ਵਧਾਉਣ ਲਈ ਨਾਲ ਭੰਗੜਾ ਪਾਇਆ।
ਬਿਲਕੁਲ, ਕਹਿੰਦੇ ਇਹਨਾਂ ਦਾ ਚਾਅ ਚਾਅ ਵਧਾਉਣ ਲਈ ਹੋਰ ਭੰਗੜਾ ਇਹਨਾਂ ਨਾਲ ਕਰਿਆ, ਸ਼ੇਅਰ ਕਰਿਆਗਾ। ਸੋ ਇਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋ ਕਿਤੇ ਨਾ ਕਿਤੇ ਅੱਜ ਇੱਕ ਰੰਗਲੇ ਪੰਜਾਬ ਦੀ ਤਸਵੀਰ ਉਹ ਪਟਿਆਲਾ ਦੇ ਕੇਂਦਰੀ ਜੇਲ੍ਹ ਦੇ ਟ੍ਰੇਨਿੰਗ ਸਕੂਲ ਦੇ ਵਿੱਚ ਵੇਖਣ ਨੂੰ ਮਿਲਿਆ ਗਿਆ। ਸੋ ਕਿਤੇ ਨਾ ਕਿਤੇ ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ।